ਤੂੰ ਵੀ ਆਪਣਾ ਆਸਰਾ ਜਿਹਾ ਲੈ ਕੇ ਟਰੈਕਟਰ ਤੇ ਜਾ ਗਾ। ਆਹੋ।
ਉਹ ਵੇਖੀਂ ਵੀਰ, ਪਾਣੀ ਪੈਂਦਾ ਇਸ ਤਰ੍ਹਾਂ।
4 ਕੁ ਫੁੱਟ, 4।
4 ਫੁੱਟ ਆਵੇ, ਟਾਇਰਾਂ ਦਾ ਹਿਸਾਬ ਲਾ ਲਾ।
ਨਹੀਂ, ਹੁਣ ਟਾਇਰਾਂ ਨੂੰ ਨਹੀਂ, ਹੈਂ?
ਉਹ ਨਾ ਹੋ ਜਾ, ਪਿਛਾਂਹ ਹੋ ਜਾ। ਪਿਛਾਂਹ ਹੋ ਜਾ, ਤੂੰ ਵੀਡੀਓ ਬਣਾਉਣੀ, ਪਿੱਛੇ ਹੋ ਜਾ।
ਇੱਧਰੋਂ ਇਹ ਕਿੰਨਾ ਫਰਕ ਹੈ? 8-8 ਇੰਚ ਦਾ ਉੱਧਰੋਂ ਪਾਣੀ ਦਾ ਇੱਧਰ।
ਕੋਈ ਨਹੀਂ, ਉਹਦੀ ਗੱਲ ਹੋ। ਓਏ ਪੁਲੀ ਚੰਗੀ ਤਰ੍ਹਾਂ, ਪੁਲੀ ਚੰਗੀ ਤਰ੍ਹਾਂ ਵੇਖ ਲਓ ਵੀ ਇਹ ਸੈੱਟ
ਮਕੋਲੀ ਪਿੰਡ ਨੂੰ ਜਾਣਾ ਕਿ ਮਕੋਲੀ? ਮਕੋਲੀ ਪਿੰਡ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਵੀ ਉਹੀ ਖਾਲਸਾ ਸੰਗਤ ਤੱਕ ਲੰਗਰ ਪਹੁੰਚਾ ਰਿਹਾ ਵਾ, ਜਿਹਨੂੰ ਅਸੀਂ ਅੱਤਵਾਦੀ ਕਹਿੰਦੇ ਆ, ਜਿਹਨੂੰ ਜਿਹੜੇ ਸਾਡੇ ਰਾਜਨੀਤਿਕ ਕੁਝ ਬੰਦੇ ਨੇ ਇਹਨਾਂ ਨੂੰ ਅੱਤਵਾਦੀ ਕਹਿੰਦੇ ਆ, ਤੇ ਉਹਨਾਂ ਨੇ ਘਰਾਂ ਘਰਾਂ 'ਚ ਪ੍ਰਸ਼ਾਦਾ ਛਕਾਇਆ ਵਾ। ਇਸ ਕਰਕੇ ਧਰਮਾਂ ਨੂੰ ਨਾ ਵੰਡੋ, ਚੰਗੀ ਗੱਲ ਆ, ਤੇ ਸਿੱਖੀ ਦਾ ਪ੍ਰਚਾਰ ਕਰੋ। ਖਾਲਸਾ ਹਰ ਕਿਸੇ ਦੇ ਘਰ, ਹਰ ਕਿਸੇ ਬੰਦੇ ਦੀ ਡਿਊਟੀ ਆ, ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕਾਇਆ ਹੈ। ਇਸ ਕਰਕੇ ਆ ਜਿਹੜੇ ਅੱਜ ਕੱਲ ਨਵਾਂ ਇੱਕ ਦੌਰ ਤੁਰਿਆ ਆ, ਆ ਬਾਬੇ ਆ ਕਹਿੰਦੇ ਸਿਰ ਜਿਹਾ ਘੁਮਾਉਂਦੇ ਆ, ਚੱਲ ਬਾਬਾ, ਉਹ ਅੱਜ ਕਿੱਥੇ ਆ? ਉਹਨਾਂ ਪਹਿਲਾਂ ਕਿਉਂ ਨਹੀਂ ਦੱਸਿਆ?
ਆਹ ਵੇਖੋ, ਉਹਨਾਂ ਪਹਿਲਾਂ ਕਿਉਂ ਨਹੀਂ ਦੱਸਿਆ? ਡੰਗਰ ਵੇਖੋ ਕਿੱਦਾਂ ਵੱਛਾ, ਡੰਗਰ ਵੱਛਾ ਮਰਿਆ ਇੱਧਰ, ਲੋਕਾਂ ਦਾ ਕਿੰਨਾ ਨੁਕਸਾਨ ਹੋਇਆ, ਘਰਾਂ ਦੇ ਘਰ ਰੁੜ ਗਏ ਆ, ਪਰਿਵਾਰ ਰੁੜ ਗਿਆ ਲੋਕਾਂ ਦਾ। ਤੇ ਅੱਜ ਉਹ ਕਿੱਥੇ ਆ ਜਿਹੜੇ ਕਹਿੰਦੇ ਅਸੀਂ ਬੰਦੇ ਨੌਕਰੀਆਂ ਵੀ ਦਵਾ ਦਿੰਦੇ, ਅਸੀਂ ਘਰਾਂ ਦੇ ਘਰ ਸੁਧਾਰ ਦਿੰਦੇ, ਉਹ ਕਿੱਥੇ ਆ? ਉਹਨਾਂ ਨੂੰ ਲਿਆਓ ਬਾਬਿਆਂ ਨੂੰ ਤੇ ਦਵਾਓ ਇੱਥੇ ਚੌਂਕੀਆਂ, ਪਤਾ ਲੱਗੇ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਨਾਲ ਜੁੜੋ। ਆ ਸਾਰੇ ਸਿੱਖ ਭਰਾ ਨੇ ਸਾਡੇ, ਕੋਈ ਇਦਾਂ ਦਾ ਇਹਨਾਂ ਦੇ ਵਿੱਚ ਨਹੀਂ ਭੈ ਭਾ ਨਹੀਂ ਹੈਗਾ। ਹਰ ਕਿਸੇ ਦੇ ਘਰ ਇਹਨਾਂ ਲੰਗਰ ਪ੍ਰਸ਼ਾਦਾ ਛਕਾਇਆ ਆ, ਕੋਈ ਜਾਤ ਪਾਤ ਨਹੀਂ ਵੇਖੀ। ਜਿਹੜੇ ਕਹਿੰਦੇ ਆ ਨਾ ਵੀ ਅਰਦਾਸ ਹੋਊ ਤੇ ਅਸੀਂ ਪ੍ਰਸ਼ਾਦਾ ਨਹੀਂ ਛਕਣਾ, ਤੇ ਵੀਰ ਜੀ ਸਾਰਿਆਂ ਨੇ ਛਕਿਆ ਜੇ ਅੱਜ, ਤੇ ਸਾਰਿਆਂ ਨੇ ਸਤਿਕਾਰ ਕੀਤਾ ਜੇ ਗੁਰੂ ਘਰ ਦਾ। ਤੇ ਮਹਾਰਾਜ ਗੁਰੂ ਘਰ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।